ਤੁਸੀਂ ਮੇਰਾ ਬਣਾਉਂਦੇ ਹੁੰਦੇ ਨਾ, ਮਰੀਜ਼ ਬੰਦੇ ਆ ਮਰੀਜ਼।
ਬਣ ਗਿਆ ਮਰੀਜ਼ ਭਰਾਵਾ।
ਹਾਂਜੀ ਜੀ, ਅਸੀਂ ਚੱਲੇ ਆ ਪਾਲ ਦੀ ਦਵਾਈ ਲੈਣ। ਪਾਲ ਹੋ ਗਏ ਬਿਮਾਰ। ਮਰੀਜ਼ ਸਾਹਿਬ ਕਿੱਦਾਂ?
ਔਖੇ ਹੀ ਆਏ ਲੱਗਦੇ, ਸਿਰ ਬੜਾ ਪੀੜ ਹੋਣ ਡਿਆ।
ਅਜੇ ਔਖਾ ਹੀ ਆ ਅਸੀਸ ਨੂੰ।
ਕੁਛ ਨਹੀਂ ਚੰਗਾ ਲੱਗਣ ਡਿਆ, ਨਾ ਗੱਡੀ ਚੰਗੀ ਲੱਗਣ ਦੀ, ਨਾ ਕੁਛ ਨਹੀਂ।
ਆਹੋ, ਇਹ ਤੇ ਗੱਲ ਹੈਗੀ।
ਪਤਾ ਨਹੀਂ ਇਦਾਂ ਦਾ ਬੁਖਾਰ ਨਾ ਚੜਿਆ ਹੀ ਨਹੀਂ ਕਦੇ।
ਹੂੰ
ਮੇਰੀ ਇੰਨੀ ਉਮਰ ਹੋ ਗਈ, ਮੈਨੂੰ ਨਹੀਂ ਚੜਿਆ ਕਦੀ ਬੁਖਾਰ ਇਹੋ ਜਿਹਾ।
ਟੈਸਟ ਕਰਾ ਲੈਨੇ ਨਾ। ਪਾਲ ਨੂੰ ਬੜੇ ਦਿਨਾਂ ਦਾ ਬੁਖਾਰ ਚੜਨ ਡਿਆ ਸੀ ਤੇ ਇੱਥੋਂ ਦਵਾਈ ਲੈ ਲਈ ਪਿੰਡੋਂ ਤੇ ਇੰਨਾ ਧਿਆਨ ਜਿਹਾ ਦਿੱਤਾ, ਤੇ ਹੁਣ ਰਾਤ ਦਾ ਬਹੁਤ ਜ਼ਿਆਦਾ ਮੁਸ਼ਕਲ ਆਉਣ ਡਈ। ਹੁਣ ਅਸੀਂ ਆਖਿਆ ਟੈਸਟ ਕਰਵਾ ਕੇ ਹੀ ਲੈ ਲੈਨੇ ਦਵਾਈ। ਪਤਾ ਬਰਸਾਤ ਆ ਨਾ ਤੇ ਮੱਛਰ ਬਹੁਤ ਜ਼ਿਆਦਾ ਆ, ਜਿਵੇਂ ਲੜਦਾ ਲੁੜਦਾ ਆ, ਕੀ ਪਤਾ ਹੁਣ ਕਿਹੜਾ ਆ, ਕਿ ਵੇਲੇ ਦੂਜਾ ਹੀ ਕੋਈ ਹੋ ਜਾਂਦਾ ਜਿਵੇਂ ਮਲੇਰੀਆ ਮਲੂਰੀਆ। ਅਸੀਂ ਕਿਹਾ ਟੈਸਟ ਕਰਵਾ ਲੈਨੇ ਇੱਕ ਵਾਰੀ, ਕਲੀਅਰ ਹੋ ਜਾਊ।
ਆਹ ਵੇਖੋ ਫੇਰ ਹੱਥ ਲਾ ਕੇ ਕਿੰਨਾ ਬੁਖਾਰ ਆ ਵੇਖੋ।
ਆਹੋ, ਤੁਹਾਡੀਆਂ ਅੱਖਾਂ ਦੱਸਣ ਡੀਆਂ, ਪਾਣੀ ਵੇਖ ਕਿੱਦਾਂ ਆਉਣ ਡਿਆ ਅੱਖਾਂ 'ਚ। ਤੁਹਾਨੂੰ ਪਤਾ ਵੀ ਹੈਗਾ, ਇੱਕ ਦਿਨ ਪਿੰਡੋਂ ਦਵਾਈ ਲੈਣੀ ਚਾਹੀਦੀ ਜੇ ਰਮਾਨਾ ਜੇ ਠੀਕ ਹੈ, ਨਹੀਂ ਤੇ ਦੂਜੇ ਦਿਨ ਚੱਲ ਜਾਣਾ ਚਾਹੀਦਾ।
ਮੈਨੂੰ ਇਹੀ ਜਿਹੜਾ ਆਮ ਬੁਖਾਰ ਹੈ ਸ਼ਾਇਦ ਉਹੀ ਹੋਊਗਾ ਵੀ ਆ, ਇਦਾਂ ਥੋੜੀ ਹੋਣਾ।
ਹੂੰ
ਉਹ ਤੇ ਰਾਤ ਤੇ ਫਿਰ ਜ਼ਿਆਦਾ ਹੀ ਕੰਮ ਵੱਧ ਗਿਆ।
ਉਹੀ ਨਾ, ਰਾਤ ਪਾਲ ਨੂੰ ਚੱਕਰ ਆਉਣੇ ਸਟਾਰਟ ਹੋਏ ਤੇ ਚੱਕਰਾਂ ਦੇ ਨਾਲ ਹੀ ਡਿੱਗ ਗਏ ਤੇ ਜ਼ਿਆਦਾ ਹੀ ਮਤਲਬ ਇਹਨਾਂ ਦਾ ਮੁਸ਼ਕਲ ਹੋ ਗਿਆ। ਰਾਤੀ ਬਹੁਤ ਜ਼ਿਆਦਾ ਬਿਮਾਰ ਹੋ ਗਏ। ਤੇ ਹੁਣ ਅਸੀਂ ਸਵੇਰੇ ਉੱਠਦਿਆਂ ਹੀ ਸੋਚਿਆ ਕਿ ਸਭ ਤੋਂ ਪਹਿਲਾਂ ਟੈਸਟ ਕਰਾ ਕੇ ਦਵਾਈ ਲੈ ਕੇ ਆਈਏ, ਬਾਕੀ ਕੰਮ ਬਾਅਦ ਚ ਕਰਾਂਗੇ। ਹੁਣ ਚਾਹ ਨਾਲ ਰਸ ਖਵਾ ਲਿਆਂਦੇ ਆ ਕਿ ਜੇ ਕੋਈ ਇੰਜੈਕਸ਼ਨ ਵਗੈਰਾ ਲਾਉਣਾ ਹੋਇਆ ਉਹਨਾਂ ਨੇ।
ਹੂੰ
ਅਸੀਂ ਇਸ ਨੂੰ ਛੱਡ ਆਏ ਆ ਪਾਪਾ ਕੋਲ।
ਬਹਿ ਗਈ ਡੈਡੀ ਕੋਲੇ।
ਹਾਂ, ਬਹਿ ਗਈ ਮੈਂ।
ਇੱਥੇ ਸੂਈ ਰੱਖੀ, ਮੈਨੂੰ ਲੱਗਾ ਜੇ ਹੌਲੀ ਹੌਲੀ ਸੂਈ ਮਤਲਬ ਕੀ ਕਰੂਗਾ ਅੰਦਰ, ਉਹਨੇ ਇੱਕਦਮ ਹੀ ਐਂ ਮਾਰਤੀ ਸੂਈ। ਭਰਾ ਪੀੜ ਹੀ ਬੜੀ ਹੋਈ ਮੇਰੇ ਤੇ। ਇਹ ਪਾਊ ਇਹ ਵੀ ਜਿੱਦਣ ਘਰੋਂ ਅੱਕੇ ਆਉਂਦੇ ਆ ਨਾ, ਉਦਣ ਮਰੀਜ਼ਾਂ ਨਾਲ ਵੀ ਪੂਰੀ।
ਉਹੀ ਗੱਲ ਹੈਗੀ।
ਡਾਕਟਰ ਵੀ ਵੇਖੋ, ਪਹਿਲਾਂ ਡਾਕਟਰ ਖੁਸ਼ ਦਿਲ ਹੈਗਾ ਵਾ, ਜਿੱਦਣ ਖੁਸ਼ ਹੋਏ ਮੂੰਹ ਤੋਂ ਵੇਖ ਲਓ, ਉਦਣ ਟੈਸਟ ਟੁਸਟ ਕਰਾਓ ਮੇਰੇ ਵੀਰ, ਲੈ ਕੇ ਆਓ ਦਵਾਈ। ਇਹ ਤਾਂ ਘਰ ਦੀ ਨਾਲ ਲੜ ਕੇ ਆ ਗਏ ਤੇ ਇੱਥੇ ਆ ਕੇ ਤੁਹਾਡੇ ਦੁਆਲੇ ਹੋ ਜਾਣਾ ਇਹਨਾਂ ਨੇ।
ਅੱਛਾ, ਹਾਂ। ਆ ਬਰਸਾਤ ਹੈ ਨਾ ਜਿਹੜੀ, ਜ਼ਿਆਦਾ ਮੀਂਹ ਇਹਨੇ ਕੰਮ ਖਰਾਬ ਕੀਤਾ।
ਵੀ ਘਰੇ ਪਾਣੀ ਨਾ ਖਲੋਵੇ, ਜਿਹੜਾ ਬਰਸਾਤ ਦਾ ਪਾਣੀ ਖਲੋ ਜਾਂਦਾ ਨਾ ਤੇ ਗੰਦਾ ਹੋ ਜਾਂਦਾ, ਉਹ ਜਿਹੜੀ ਮਛਰੀ ਆ ਉਹ ਜਦੋਂ ਲੜਦੀ ਆ ਨਾ, ਉਹ ਫਿਰ ਸਿੱਧਾ ਬੁਖਾਰ ਹੀ ਚੜਾਉਂਦੀ ਹੈ।
ਹੂੰ
ਤੇ ਅਸੀਂ ਤਾਂ ਪੱਠੇ ਵੱਢਦੇ ਰਹੇ ਹਾਂ ਚਲੋ, ਤੇ ਉੱਥੇ ਮੀਂਹ ਪੈ ਜਾਣਾ ਵਿੱਚੇ ਪੱਠੇ ਵੱਢੀ ਜਾਣੇ ਤੇ ਉਹ ਮਛਰੀ ਲੜ ਲੜ ਕੇ ਉਦੋਂ ਧਿਆਨ ਨਹੀਂ ਦਿੱਤਾ।
ਪੈਲੀਆਂ 'ਚ ਲੜਿਆ ਮੱਛਰ ਤੁਹਾਨੂੰ ਹਨਾ, ਮੈਨੂੰ ਲੱਗਦਾ ਉਦਣ। ਹਾਂ,
ਹਾਂ, ਪੈਲੀਆਂ 'ਚ ਲੜਿਆ ਮੱਛਰ।
ਪਰ ਬਹੁਤ ਮਾੜੀ ਚੀਜ਼ ਮੱਛਰ। ਅਸੀਂ ਮਤਲਬ ਕਿ ਇੰਨਾ ਸਰੀਰ ਟੁੱਟਦਾ ਨਾ ਵੀ ਤੁਸੀਂ ਗੱਲਾਂ ਕਰਦੇ ਗੱਲਾਂ ਕਰਦੇ ਅੱਖਾਂ 'ਚ ਪਾਣੀ ਆਈ ਜਾਂਦਾ।
ਹਾਂ, ਬਾਕੀ ਚੱਲ ਟੈਸਟਾਂ 'ਚ ਪਤਾ ਲੱਗ ਜੂ। ਉਹ ਕਹਿਣ ਡੇ ਕਿ ਮਤਲਬ ਸਾਰੇ ਕਰਵਾ ਦਿੰਦੇ ਆ, ਜਿਵੇਂ ਸੈੱਲ ਵਗੈਰਾ ਨਾ ਘੱਟ ਹੋ ਨਾ, ਚਲ ਪਤਾ ਲੱਗ ਜੂਗਾ ਕਿਹੜੀ ਚੀਜ਼ ਆ ਤਾਂ ਦਵਾਈ ਮਿਲ ਜੂਗੀ।
ਹੂੰ
ਪਰ ਥੋੜ੍ਹਾ ਜਿਹਾ ਦਿਲ ਵੀ ਰੱਖਣਾ ਪੈਂਦਾ ਆ। ਦਿਲ ਤੇ ਤੁਹਾਡਾ ਚਿੜੀ ਜਿੱਡਾ, ਡਰ ਤੇ ਇੰਨੀ ਛੇਤੀ ਜਾਂਦੇ ਜੇ।
ਕਿਆ ਭਰਾਵਾ, ਡਰ ਹੁਣ ਜਦੋਂ ਯਾਰ ਬੁਖਾਰ ਚੜਨਾ ਵਾ ਤੇ ਸਿਰ ਪੀੜ ਹੋਣਾ ਆ।
ਕੀ ਜਾਣਾ। ਅੱਛਾ, ਸਾਨੂੰ ਵੀ ਚੜਦਾ ਹੀ ਆ, ਤੁਹਾਡਾ ਤੇ ਬੁਖਾਰ ਉਹ ਬੂਹੇ ਅੱਗੇ ਹੁੰਦਾ ਤੇ ਤੁਸੀਂ ਪਹਿਲਾਂ ਹੀ ਡਿੱਗ ਜਾਂਦੇ ਜੇ।
ਲੈ ਦੱਸ, ਆਪਦਾ ਆਪਦਾ ਸਰੀਰ ਹੁੰਦਾ ਯਾਰ। ਹੁਣ ਮੈਂ ਤੇਰਾ ਹੁਣ ਸਰੀਰ ਹੋਰ ਹਿਸਾਬ ਦਾ ਤੂੰ ਚੱਲ ਜਾਣੀ, ਮੇਰਾ ਮੈਨੂੰ ਛੇਤੀ ਬੁਖਾਰ ਨਹੀਂ ਹੁੰਦਾ, ਜੇ ਹੁੰਦਾ ਤਾਂ ਫਿਰ ਹਾਂ, ਲੈ
ਅੱਛਾ, ਮੇ- ਮੇਰਾ ਕੀ ਹੋਰ ਹਿਸਾਬ ਦਾ ਜਿਹੜਾ ਮੈਂ ਚੱਲ ਜਾਂਦੀ ਆ। ਜਿਗਰਾ ਵੱਡਾ ਕਰਨਾ ਪੈਂਦਾ ਦੁੱਖ ਨੂੰ ਵੇਖ ਕੇ ਕਿ ਹਾਂ ਕੋਈ ਗੱਲ ਨਹੀਂ, ਆ ਗਿਆ ਨਾ ਲੜ ਲਾਂਗੇ।
ਹਾਂ ਇਹ ਤੇ ਗੱਲ ਹੈਗੀ।
ਇਹ ਜੇ ਹਿਸਾਬ ਨਾਲ ਮੈਨੂੰ ਹੁੰਦਾ ਰਿਹਾ ਤੇ ਜੇ ਮੈਂ ਪਾਲ ਵਰਗੀ ਹੁੰਦੀ ਫਿਰ ਮੈਂ ਤੇ ਉੱਠਦੀ ਨਾ ਬਿਲਕੁਲ ਹੀ। ਬੁਖਾਰ 'ਚ ਨਹੀਂ ਮੈਂ ਛੇਤੀ ਲੰਮੇ ਪਈ, ਇਹ ਤੁਹਾਨੂੰ ਵੀ ਪਤਾ। ਮੈਂ ਦਵਾਈ ਖਾ ਕੇ ਤੁਰੀ ਫਿਰਦੀ, ਮੈਂ ਨਹੀਂ ਕਦੀ ਪਈ ਕਿਤੇ, ਬਹੁਤ ਹੀ ਜ਼ਿਆਦਾ ਹੀ ਬਸ ਬਸ ਹੋ ਗਿਆ।
ਆਹ ਇਹ ਗੱਲ ਹੈ। ਹੂੰ ਤੂੰ ਤਰਪਾਲ ਤੋਂ ਤਿਲਕ ਕੇ ਲੰਮੇ ਪਈ ਆ ਬਸ, ਉਹਦਾ ਨਹੀਂ
ਹੂੰ, ਚੰਗਾ ਯਾਰ, ਜਿਹੜੀ ਚਾਂ ਚੱਕ ਸੱਟ ਲੱਗਦੀ ਆ ਨਾ, ਮੇਰੇ ਨਾਲ ਇੱਕ ਵਾਰੀ ਚਾਂ ਚੱਕ ਸੱਟ ਲੱਗ ਗਈ।
ਇਹ ਨਾ ਇਹ ਦੋ ਤਿੰਨ ਸਾਲ ਹੋ ਗਏ ਆ, ਇਹ ਬੜੀ ਤਿਆਰ ਤਿਊਰ ਹੋ ਗਏ ਨਾ, ਬੜੀ ਤਿਆਰ ਤਿਊਰ ਹੋ ਕੇ ਤੇ ਥੱਲੇ ਆਈ ਪਾਲ, ਮੈਂ ਤਿਆਰ ਹੋਈ, ਮੈਂ ਵਿਖਾਉਣੀ ਤੁਹਾਨੂੰ, ਆਈ ਥੱਲੇ ਫੋਟੋ ਖਿਚਾਉਣੀ ਹੈ।
ਹੂੰ। ਸਾਡੇ ਕੋਲ ਵੀਡੀਓ ਹੈਗੀ ਅਜੇ ਵੀ ਮੈਨੂੰ ਲੱਗਦਾ ਹਨਾ, ਵੀਡੀਓ ਹੈਗੀ ਕੈਮਰੇ 'ਚ। ਨਹੀਂ ਫੋਟੋ ਖਿਚਾਉਣੀ, ਫੋਟੋਆਂ ਖਿਚਾਉਣੀਆਂ ਸੀ।
ਇਹ ਆਈ ਥੱਲੇ, ਸਾਹਮਣੇ ਤਰਪਾਲ ਵਿਛੀ ਕਿਤੇ ਵੱਢ ਕੇ ਦਿੱਤੀ ਕਿਸੇ ਨੂੰ, ਇਹਨੇ ਥੱਲੇ ਵੇਖਿਆ ਨਹੀਂ, ਫੋਨ ਵੇਂਦੀ ਆਉਂਦੀ ਤੇ ਤਰਪਾਲ ਤੋਂ ਤਿਲਕ ਗਈ, ਤੌਣ ਪਰਨੇ ਵੱਜੀ। ਬਾਅਦ ਚ ਫੋਟੋਆਂ ਬਾਅਦ ਚ ਫੋਟੋਆਂ ਬਿਆਲੇ ਨਾਲ ਹੀ ਖਿਚਾਈਆਂ।
ਸੱਟ ਲੱਗੀ ਗੋਡੇ ਤੇ,
ਕੀ ਕਰਦਾ ਸੀ ਉਹ, ਇਦਾਂ ਕਰਿਆ ਕਰੋ, ਇਦਾਂ ਕਰਿਆ ਕਰੋ।
ਗੋਡੇ ਗੋਡੇ ਤੇ ਸੱਟ ਲੱਗੀ। ਤੂੰ ਦੱਸ ਡਾਕਟਰ ਨੇ ਸੱਟ ਤਾਂ ਗੋਡੇ ਤੇ ਲੱਗੀ, ਉਹ ਥੋੜੀ ਜਿਹੜੀ ਕਹਿੰਦੇ ਉਹ ਤਾਂ ਲੱਕ ਤੇ ਸੀ, ਬਾਅਦ ਚ ਜਿਹੜੀ ਗੋਡੇ ਤੇ ਲੱਗੀ ਆ, ਉੱਥੇ ਡਿੱਗਿਆ ਗੋਡੇ ਤੇ ਲੱਗੀ ਸੀ।
ਹਾਂ
ਉਹਨਾਂ ਨੂੰ ਹਾਸਾ ਆਉਂਦਾ, ਪਤਾ ਕਿੰਨਾ ਮੰਦਾ ਹਾਲ ਹੋਇਆ ਸੀ। ਨਹੀਂ ਉਹ ਤਾਂ ਫੋਟੋਆਂ ਤਾਂ ਘੱਟ ਖਿੱਚੀਆਂ ਗਈਆਂ, ਪਰ ਕੈਮਰੇ 'ਚ ਵੀਡੀਓ ਜ਼ਰੂਰ ਅਸੀਂ ਕੱਢ ਕੇ ਵੇਖੀਆਂ ਹਨਾ। ਪਰ ਮੇਰੇ ਤੇ ਜੋ ਮੈਂ ਜੂੜੇ ਤੇ ਫੁੱਲ ਫੁੱਲ ਲਾਏ ਉਹ ਗਏ ਸਾਰੇ।
ਸਹੀ ਗੱਲ ਈ।
ਹਾਏ ਹਾਏ, ਸਹੀ ਗੱਲ ਹੈ। ਪਰ ਜਿਹੜੀ ਚਾਂ ਚੱਕ ਸੱਟ ਲੱਗਦੀ ਨਾ, ਉਹ ਭਾਵੇਂ ਸੌ ਅਸੀਂ ਉਹਦੀਆਂ ਪੱਟੀਆਂ ਵੀ ਕਰਾ ਲਈਆਂ, ਉਹਨੂੰ ਮਤਲਬ ਕਰਵਾ ਵੀ ਲਿਆ ਠੀਕ, ਪਰ ਉਹ ਪੂਰੀ ਗੱਲ ਨਹੀਂ ਅਜੇ ਤੱਕ ਬਣੀ।
ਹਾਂ,
ਕਿਸੇ ਟਾਈਮ ਦਰਦ ਹੁੰਦੀ ਅਜੇ ਵੀ।
ਚਾਨ ਚੱਕ ਜਿਹੜੀ ਲੱਗਦੀ ਹੈ ਨਾ ਸੱਟ, ਉਹ ਬਹੁਤ ਮਾੜੀ ਹੁੰਦੀ, ਬਹੁਤ ਮਾੜੀ।
ਮੈਂ ਤੇ ਇੱਕ ਮੈਂ ਬੇਹੋਸ਼ ਹੀ ਹੋ ਗਈ ਹਾਂ, ਮੈਨੂੰ ਤਾਂ ਪਤਾ ਕੁਛ ਨਹੀਂ ਹੈ ਨਾ ਜਦੋਂ ਡਿੱਗ ਗਈ ਹਾਂ।
ਹੂੰ ਚੱਕਰ ਆ ਗਏ ਤੈਨੂੰ,
ਹਾਂ, ਨਾਲ ਹੀ ਚੱਕਰ ਆ ਗਏ।
ਪਰ ਚਾਂ ਲੱਗਦੀ ਸੱਟ ਚਾਂ ਚੱਕ ਆ ਕੋਈ ਜਾਂ।
ਪਤਾ ਹੀ ਨਹੀਂ ਲੱਗਾ ਮੈਨੂੰ। ਜਿੱਦਾਂ ਤੁਹਾਨੂੰ ਰਾਤ ਰਾਤ ਤੁਹਾਡੇ ਨਾਲ ਉਹ ਗੱਲ ਹੋਈ ਜੇ ਜਿਹੜੀ ਮੇਰੇ ਨਾਲ ਉਦੋਂ ਹੋਈ, ਜਦੋਂ ਮੈਨੂੰ ਉਦੋਂ ਚੱਕਰ ਆ ਕੇ ਮੈਂ ਜਿਵੇਂ ਬੇਹੋਸ਼ ਹੋ ਗਈ ਤੇ ਮੈਨੂੰ ਕੁਛ ਪਤਾ ਨਹੀਂ ਮੈਂ ਕਿੱਥੇ ਡਿੱਗੀ, ਕੀ ਹੋਇਆ।
ਹੂੰ
ਤੇ ਰਾਤ ਪਾਲ ਨਾਲ ਵੀ ਸੇਮ ਇਹੋ ਚੀਜ਼ ਹੋਈ, ਚੱਕਰ ਆਏ ਡਿੱਗ ਗਏ ਤੇ ਉਹ ਬਾਅਦ ਚ ਮੈਨੂੰ ਪੁੱਛੀ ਜਾਣ ਮੈਨੂੰ ਕੀ ਹੋਇਆ ਸੀ।
ਹੂੰ
ਮੈਨੂੰ ਇੰਨਾ ਕੁ ਚੇਤਾ ਆਂਦੇ ਮੈਂ ਇੱਥੇ ਬਹਿਣ ਲੱਗਾ ਹਾਂ, ਬਾਅਦ ਚ ਮੈਨੂੰ ਕੁਛ ਪਤਾ ਨਹੀਂ ਬਾ।
ਬਾਕੀ ਮੈਨੂੰ ਕੋਈ ਨਹੀਂ, ਮਤਲਬ ਅਜੇ ਤੱਕ ਮੈਨੂੰ ਕੁਛ ਨਹੀਂ ਯਾਦ, ਮੈਨੂੰ ਇਹੋ ਦੱਸਣ ਦਾ ਡੈਡੀ ਵੀ ਆਏ ਸੀ ਇੱਦਾਂ, ਮੈਨੂੰ ਨਹੀਂ ਕੋਈ ਚੇਤਾ।
ਹਾਂ, ਤੇ ਤੁਸੀਂ ਵੀ ਮੈਨੂੰ ਬਾਅਦ ਚ ਉਦੋਂ ਦੱਸਿਆ ਸੀ ਕਿ ਦਲਜੀਤ ਤੂੰ ਇੱਥੇ ਇੱਦਾਂ ਡਿੱਗੀ, ਤੇਰੀਆਂ ਚੀਕਾਂ ਮਤਲਬ ਮੈਨੂੰ ਸੁਣੀਆਂ, ਤੂੰ ਜਦੋਂ ਮਾਰੀਆਂ ਤੇ ਮੈਂ ਫਿਰ ਆਇਆ ਤੇ ਇੱਦਾਂ ਇੱਦਾਂ।
ਹੂੰ
ਪਰ ਬਹੁਤ ਔਖਾ ਵਾਕਈ ਉਹ ਚੀਜ਼ ਯਾਦ ਕਰਕੇ ਮੈਨੂੰ ਆਉਣ ਡਿਆ ਕਿ ਵਾਕਈ ਤੁਹਾਡਾ ਵੀ ਬੜਾ ਔਖਾ ਹੋਊਗਾ ਰਾਤ ਜਿਵੇਂ ਤੁਸੀਂ ਹੋਏ ਸੀ ਨਾ, ਤੁਸੀਂ ਸਾਨੂੰ ਡਰਾ ਹੀ ਦਿੱਤਾ। ਤੇ ਅੱਧਾ ਘੰਟਾ ਹੋਇਆ ਨਹੀਂ ਆ, ਅੱਧੇ ਘੰਟੇ ਬਾਅਦ ਰਿਪੋਰਟ ਆਉਣੀ ਆ। ਇਹ ਬਹਿ ਜਾਂਦੇ ਆ। ਇਹ ਹੁਣ ਮੱਛਰ ਤੋਂ ਬਹੁਤ ਚਾਲੂ ਹੋਏ ਜਾਂਦੇ, ਬਾਹਰ ਕਿਤੇ ਨਹੀਂ ਬਹਿਣਾ, ਮੈਂ ਗੱਡੀ 'ਚ ਬਹਿਣਾ।
ਹੂੰ, ਠੀਕ ਆ ਭਾਊ, ਕੀ ਲੈਣਾ ਬੱਲੇ ਬੱਲੇ ਚੋਂ।
ਹੁਣ ਲੜ ਗਿਆ, ਹੁਣ ਜਿਉਣਾ ਹੋ ਗਿਆ ਤੇ ਹੁਣ ਮੱਛਰ ਤੋਂ ਹੀ ਡਰੀ ਜਾਂਦੇ ਬਸ।
ਤੇ ਹੁਣ ਇੱਕ ਵਾਰੀ ਲੜ ਗਿਆ, ਇਹ ਥੋੜੀ ਹੁਣ ਮੈਂ ਲੜਾਈ ਜਾਵਾਂ ਵੀ ਹੁਣ ਕੋਈ ਨਹੀਂ, ਇੱਕ ਵਾਰੀ ਮੱਛਰ ਨੇ ਬੁਖਾਰ ਚੜਾਇਆ, ਇਹ ਚੜਾਉਣਾ।
ਮੈਂ ਤਾਂ ਅਸੀਸ ਨੂੰ ਵੀ ਪੂਰੇ ਕੱਪੜੇ ਪਾ ਕੇ ਆਈ, ਮੈਂ ਕਿਹਾ ਉਹਦੇ ਵੀ ਨਾ ਲੜਨੇ ਆ।
ਸਾਡੇ ਪਿੰਡ ਲੈ ਮੱਛਰ ਵੇਖ ਲਾ, ਮੀਂਹ ਦੇ ਮੱਛਰ ਤੇ ਆਉਂਦਾ ਹੀ ਨਾ। ਸਾਡੇ ਪਿੰਡ ਚੀਤਾ ਵੀ ਆਇਆ ਲਾਗੇ ਪਿੰਡ ਜੰਡੋ ਕੇ ਨਾਲ ਹੀ ਵੀ, ਉਹਦੀ ਵੀਡੀਓ ਵਾਇਰਲ ਹੋਈ।
ਆਪਣੇ ਪਿੰਡ ਦੀ ਵੀ ਵੀਡੀਓ ਆਈ ਸੀ।
ਆਪਣੇ ਪਿੰਡ ਦੀ ਵੀ ਆਈ ਆ।
ਹਾਂ, ਆਪਣੇ ਪਿੰਡ ਦੀ ਉਹਨਾਂ ਨੇ ਪਾਇਆ ਸਟੇਟਸ, ਉੱਤੇ ਲਿਖਿਆ ਸੀ ਸਾਢੇ ਨੌ ਵਜੇ ਦਿਨੇ ਆਇਆ।
ਹਾਂ,
ਪਤਾ ਨਹੀਂ ਉੱਤੇ ਲਿਖਿਆ ਸੀ ਕਿ ਸਰਹਾਲੀ ਖੁਰਦ ਪਿੰਡ ਚੀਤਾ ਆਇਆ ਸਾਢੇ ਨੌ ਵਜੇ, ਕੈਮਰੇ 'ਚ ਵੀਡੀਓ ਸੀ, ਮੈਂ ਵੇਖੀ ਸੀ।
ਅੱਛਾ,
ਹਾਂ, ਪਰ ਅਸੀਂ ਨਹੀਂ ਵੇਖਿਆ ਚੀਤਾ, ਅਸੀਂ ਤਾਂ ਮੱਛਰ।
ਹੋ ਸਕਦਾ ਆਪਣੇ ਵੀ ਲੰਘਿਆ ਹੋਵੇ, ਆਪਣਾ ਧਿਆਨ ਨਹੀਂ।
ਆਹੋ, ਤੁਹਾਨੂੰ ਹੈਲੋ ਨਹੀਂ ਕਰਕੇ ਕਿਹਾ, ਤੁਹਾਨੂੰ ਹੈਲੋ ਕਰ ਜਾਂਦਾ।
ਨਹੀਂ, ਮੈਂ ਡਾਕਟਰ ਨੇ ਕਿਹਾ ਵੀ ਪਪੀਤਾ ਤੇ ਨਾਰੀਅਲ ਪਾਣੀ ਪੀਓ ਨਾ, ਛੇਤੀ ਫਰਕ ਪਊਗਾ। ਤੇ ਮੈਡਮ ਆਪ ਗਏ ਆ ਵੀ ਮੈਂ ਚੰਗੇ ਚੰਗੇ ਲੈ ਕੇ ਆਉਣੇ ਆ ਤੁਹਾਨੂੰ, ਆਂਦੀ ਪਤਾ ਨਹੀਂ ਲੱਗਦਾ ਫਰੂਟਾਂ ਦਾ। ਮੈਂ ਜਦੋਂ ਵੀ ਕੋਈ ਫਰੂਟ ਕਿਤੇ ਵੀ ਲੈ ਕੇ ਆਉਣਾ ਨਾ, ਇਹਨੇ ਵੇਖ ਕੇ ਆਖਣਾ ਆਖਣਾ ਤੁਹਾਨੂੰ ਨਹੀਂ ਪਤਾ ਲੱਗਦਾ। ਨਾ ਗਈ ਮੈਡਮ ਕਰਕੇ ਖਰੀਦਾ ਫਰੂਕੀ। ਮੈਂ ਬਾਰੀ ਖੋਲਤੀ ਤੁਹਾਡੇ ਲਈ।
ਮੈਂ ਕਿਹਾ ਤੁਹਾਡੇ ਸੈੱਲ ਪੂਰੇ ਕਰਦਾ, ਤੁਹਾਡਾ ਹੱਸੀ ਜਾਂਦੇ ਜੇ। ਪੀ ਲਓ ਹੁਣੇ ਹੀ ਇੱਕ।
Thank you ਜੀ, ਬਹੁਤ ਭਾਰਾ।
ਮੈਂ ਕਿਹਾ ਘਰ ਜਾ ਕੇ ਨਾਲੇ ਕੱਟ ਕੇ ਦਵਾਂਗੇ, ਚਲੋ ਫਿਰ ਜਿੰਨਾ ਜਲਦੀ ਕਵਰ ਹੋ ਜਾਣਗੇ ਫਿਰ।
ਹੂੰ, Thank you ਨਾਰੀਅਲ ਤੇ।
ਆਹੋ, ਪੀ ਲਓ ਹੁਣ। ਮੈਂ ਹਾਂ ਮੈਂ ਕਿਹਾ ਡੇਲੀ ਰੋਜ਼ ਦਾ ਰੋਜ਼ ਏਦਾਂ।
ਹੂੰ
ਉਹ ਮੈਨੂੰ ਕਹਿਣ ਡੇ ਜਾ ਇਕੱਠੇ ਲੈ ਜਾਓ, ਤੇ ਮੈਂ ਕਿਹਾ ਨਹੀਂ, ਸਾਡੇ ਮਿਲ ਜਾਂਦੇ ਪਿੰਡੋਂ ਵੀ ਹਨਾ, ਮਿਲ ਤੇ ਜਾਂਦੇ ਹੀ ਆ, ਤੁਸੀਂ ਉਦੋਂ ਮੈਨੂੰ ਲਿਆ ਕੇ ਦਿੱਤੇ ਸੀ।
ਹੂੰ
ਚਲੋ ਕੁਛ ਫਰਕ ਤੇ ਇਹਨਾਂ ਨਾਲ ਵੀ ਪੈਂਦਾ ਹੋਊਗਾ, ਕੁਝ ਮੈਡੀਸਿਨ ਨਾਲ ਪੈ ਜਾਊਗਾ। ਅੱਜ ਕਿੰਨਾ ਟਾਈਮ ਲੱਗ ਗਿਆ ਤੇ ਅੱਜ ਫਾਟਕ ਬੰਦ। ਚਲ ਕੋਈ ਨਹੀਂ, ਉਨੀ ਚਿਰ ਤੁਸੀਂ ਆ ਪੀ ਲਓ ਨਾਲੇ ਤੇ ਨਾਲੇ ਉਹਨਾਂ ਟਾਈਮ ਨੂੰ ਟ੍ਰੇਨ ਆ ਜਾਊਗੀ। ਫਾਟਕ ਬੰਦ ਹੈ।
ਪੀਣਾ ਨਹੀਂ
ਨਾ, ਮੈਂ ਨਹੀਂ ਪੀਣਾ, ਮੈਂ ਦਹੀਂ ਖਾ ਕੇ ਆਈ ਹਾਂ। ਬਾਬਾ ਸੱਚੇ ਪਾਤਸ਼ਾਹ ਜੀ ਮਹਾਰਾਜ ਵਾਹਿਗੁਰੂ ਤੰਦਰੁਸਤੀਆਂ ਬਖਸ਼।
ਕੋਈ ਗਈ।
ਚਲੋ ਜੀ, ਲੰਘ ਗਈ ਟ੍ਰੇਨ।
ਹਾਂਜੀ, ਆਪਾਂ ਲੈ ਲਈ ਜੀ ਦਵਾਈ ਹੁਣ, ਤੇ ਦਵਾਈ ਲੈ ਕੇ ਥੋੜੇ ਬਹੁਤੇ ਫਰੂਟ ਲੈ ਲਏ ਜਿਹੜੇ ਡਾਕਟਰ ਨੇ ਕਿਹਾ ਸੀ ਵੀ ਲੈ ਲਓ, ਨਾਰੀਅਲ ਪਾਣੀ ਤੇ ਪਪੀਤਾ। ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਸਿਹਤਾਂ ਦੇ ਇੰਨੀਆਂ ਕੁ ਡਾਊਨ ਆ ਨਾ ਵੀ ਮੇਰਾ ਗੱਡੀ ਚਲਾਉਣ ਨੂੰ ਕੋਈ ਜੀ ਨਹੀਂ ਕਰਨ ਦਿਆ। ਮੈਨੂੰ ਇਹ ਆ ਵੀ ਦਲਜੀਤ ਫੜੇ ਗੱਡੀ ਚਲਾ ਕੇ ਤੇ ਘਰੇ ਲੈ ਜਾਵਾਂ, ਬਹਿ ਜਾਂ ਲਾਗੇ ਕਿ ਨਹੀਂ ਦਲਜੀਤ?
ਦੋ ਦਿਨ ਖੜਦੇ, ਤੀਜੇ ਦਿਨ ਲੈ ਕੇ ਨਹੀਂ ਜਾਂਦੇ। ਹੁਣ ਤੁਹਾਨੂੰ ਯਾਦ ਆਉਂਦੀ ਨਾ ਕਿ ਦਲਜੀਤ ਚਲਾਵੇ।
ਸਿੱਖੀ ਦਾ ਕੋਈ ਫਾਇਦਾ ਤਾਂ ਹੁੰਦਾ ਹੀ ਹੈ ਨਾ, ਵੇਖ ਲਓ। ਜੇ ਸਿੱਖੀ ਹੁੰਦੀ ਤਾਂ ਫਿਰ ਮੈਂ ਚਲਾ ਹੀ ਲੈਣੀ ਸੀ ਹੁਣ।
ਹਾਂ।
ਬਾਲਾ ਇੱਥੇ ਕਿਤੇ ਜੀ ਕਰਦਾ ਹੋਣਾ ਕਿ ਮੇਰਾ ਸੋਹਣਾ ਪੁੱਤ ਕਿੱਥੇ ਆ? ਤੂੰ ਤੇ ਲਾਈਟਾਂ ਵੀ ਨਹੀਂ ਬੰਦ ਕੀਤੀਆਂ। ਲੈ ਤੂੰ ਵੀ ਰਸੋਈ 'ਚ ਖੇਡਣ ਡਿਆ ਦਾਦੀ ਲਾਗੇ। ਓਏ ਗੁੱਗਿਆ,
ਇਹ ਕਦੀ ਕਦੀ ਮੇਰੇ ਲਾਗੇ ਆਉਂਦਾ ਸੀ ਤੇ ਇਹਨੇ ਪਾਣੀ ਫੜ ਕੇ
ਸ਼ੀਸ਼ ਨੇ ਜੂਰਾ ਪਾਇਆ ਆ, ਮੁੰਡਾ ਬਣਿਆ ਸ਼ੀਸ਼ ਮੇਰਾ। ਓਏ ਮੰਮਾ ਕਿੱਥੋਂ ਆਏ ਆ? ਕਿੱਥੋਂ ਆਏ ਮੰਮਾ? ਓਏ ਸੋਹਣਿਆ,
ਇਹ ਪਾਪਾ ਦੀ ਦਵਾਈ ਲੈ ਕੇ ਆਏ ਮੰਮਾ।
ਬੈਠੀ ਤੇ ਵੇਖੋ,
ਆਹੋ, ਦੁੱਧ ਪੀ ਕੇ ਹਟੀ ਆ।
ਦੁੱਧ ਪੀ ਕੇ ਹਟੀ ਆ।
ਹਾਂ, ਇਹ ਮੇਰੇ ਮਗਰ ਭਿੱਜ ਭੱਜੀ ਆਉਂਦੀ ਤੇ ਮੈਂ ਕਿਹਾ ਇਹਨੇ ਕੁਛ ਖਾਣਾ ਹੋਣਾ, ਵਾਹਵਾ ਚਿਰ ਦਾ ਖਾਧਾ।
ਏ ਗੁੱਗਾ ਜਿਹਾ। ਹਾਂਜੀ ਜੀ, ਫਿਰ ਕਿੱਦਾਂ ਹੋ?
ਸਹੀ।
ਹੱਸੀ ਜਾਂਦੇ, ਕਹਿੰਦੇ ਔਖਾ ਹੀ ਆ।
ਇਹਨੂੰ ਡ੍ਰਿਪ ਨਹੀਂ ਲਵਾ ਕੇ ਲਿਆਂਦੀ ਹੈ?
ਡ੍ਰਿਪ
ਆਹੋ।
ਉਹਨਾਂ ਨੇ ਟੈਸਟ ਕੀਤੇ, ਫਿਰ ਉਹਨਾਂ ਦਵਾਈ ਦੇ ਦਿੱਤੀ, ਨਾਲੇ ਇੰਜੈਕਸ਼ਨ ਲਾਤਾ। ਹਾਂਜੀ,
ਉਹ ਬੱਕੀਆਂ ਦੀ ਲੋੜ ਨਹੀਂ
ਕਹਿੰਦੇ ਕਿ ਨਹੀਂ ਲੋੜ।
ਦਵਾਈ।
ਟਾਈ ਟਾਈਫਾਇਡ ਬੁਖਾਰ ਆ ਤੇ ਨਾਲ ਮਲੇਰੀਆ ਤੇ ਨਾਲੇ ਦੂਜਾ ਸੈੱਲ ਘਟੇ ਆ, ਸੈੱਲ ਘਟੇ ਆ।
ਹਾਂ। ਹੈਂ? ਸੈਲੇ ਦੇ ਆਏ ਸਾਲ ਹੀ ਘਟਦੇ।
ਆਹੋ, ਸੈੱਲ ਘਟੇ, ਟਾਈਫਾਇਡ ਤੇ ਮਲੇਰੀਆ ਹੋਇਆ ਆ।
ਕਹਿੰਦਾ
ਦਲਜੀਤ ਰਿਮੋਟ ਫੜਿਓ।
ਇਹਨੂੰ ਬਾਹਰ ਦਾ ਮੇਰੇ ਹਿਸਾਬ ਨਾਲ ਤੋਂ ਦੋ ਮਹੀਨੇ ਪਹਿਲਾਂ ਕੁਛ ਨਾ ਖਵਾਵੇ।
ਟਾਈਫਾਇਡ ਮਲੇਰੀਆ ਬਾਹਰ ਨਾ ਖਾਣਾ
ਹਾਂ, ਹੋ ਜਾਂਦਾ ਦਲਜੀਤ।
ਨਹੀਂ, ਆਂਦੀ ਮੱਛਰ ਨਾ ਹੋਇਆ ਆ।
ਮੱਛਰ ਨਾਲ ਵੀ ਹਾਂ ਹੋ ਜਾਂਦਾ ਵਾ।
ਮੱਛਰ ਆਂਦੀ ਮਾ ਜਿਹੜੀ ਬਰਸਾਤ ਆ ਨਾ, ਬਰਸਾਤ ਦਾ ਮੌਸਮ ਆ, ਕਹਿੰਦੇ ਉਹਦੇ ਕਰਕੇ ਹੀ ਹੋਣ ਡਿਆ ਆ। ਮੀਂਹ ਤੇ ਰੋਜ਼ ਹੀ ਆ ਜਾਂਦਾ ਜੇ, ਪਤਾ ਨਹੀਂ ਰੱਬ ਨੂੰ ਕਾਹਦਾ ਯਾਰ ਕਿੰਨਾ ਭੁਲੇਖਾ ਲੱਗ ਗਿਆ। ਬਹੁਤ ਜ਼ਿਆਦਾ ਮੀਂਹ ਆ, ਔਖਾ ਹੀ ਆ, ਇੰਨਾ ਮੀਂਹ ਵੀ ਨਹੀਂ ਚੰਗਾ। ਵਿਚਾਰੇ ਜਿੰਨਾ ਵਿਚਾਰਿਆਂ ਨੇ ਦਿਹਾੜੀ ਧੱਪਾ ਕਰਕੇ ਖਾਣਾ ਪੀਣਾ, ਰੋਟੀ ਪਾਣੀ ਚਲਾਉਣਾ ਘਰ, ਉਹਨਾਂ ਵਾਸਤੇ ਵੀ ਕਿੰਨਾ ਔਖਾ ਵਿਚਾਰਿਆਂ ਦਾ। ਨਾ ਇਹੋ ਜਿਹੇ ਦਿਹਾੜੀ ਲੱਗੇ ਨਾ ਕੁਛ। ਸਾਰੇ ਕੰਮਾਂ ਕਾਰਾਂ ਵਾਲਿਆਂ ਵਾਸਤੇ ਬਹੁਤ ਔ- ਔਖਾ ਆ ਕਿ ਮੀਂਹ ਵੀ ਕੋਈ ਹਿਸਾਬ ਨਾਲ ਹੀ ਚੰਗਾ ਲੱਗਦਾ ਆ। ਬਹੁਤ ਔਖਾ ਕੰਮ ਆ। ਕੀ ਖਾਈ ਜਾਂਦੇ ਜੇ ਤੁਸੀਂ? ਚੀਜ਼ੀਆਂ ਖਾਂਦੇ ਹੋ?
ਅਸੀਂ ਖਾਣ ਡਏ ਆ ਭੁਜੀਆ ਤੇ ਮਿਰਚ ਲੱਗਣ ਡਈ ਆ, ਤੇ ਮਿਰਚ ਤੋਂ ਬਗੈਰ ਵਾਲਾ ਲਿਆ ਕੇ ਦੇ ਮੰਮਾ ਨੂੰ, ਕਹਿ ਮੰਮਾ ਮਿਰਚ ਤੋਂ ਬਗੈਰ ਵਾਲਾ ਦਓ ਮੇਰਾ।
ਖਾ ਲੈਣਾ ਇਹਨੂੰ ਵੈਸੇ, ਭਾਵੇਂ ਮਿਰਚ ਵੀ ਲੱਗਦੀ ਆ। ਆ ਇੱਧਰ ਮੈਂ ਤੜਕਾ ਧਰਿਆ ਸੀਗਾ, ਮੈਂ ਬਣਾਉਣ ਦੀ ਆਲੂਆਂ ਦੀ ਸਬਜ਼ੀ।
ਨਹੀਂ ਨਹੀਂ ਲੱਗਦੀ ਮਿਰਚ।
ਓ ਹੋ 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 ਹੋ। ਬਾਹਰ ਮੀਂਹ ਵੇਖਣ ਗਈ, ਮੀਂਹ ਆਉਣ ਡਿਆ ਓਨੇ ਚਿਰ ਨੂੰ।
ਅਸੀਂ ਆਲੂ ਪਨੀਰ ਦੀ ਸਬਜ਼ੀ ਬਣਾਈ ਆ ਤੇ ਹੁਣ ਅਸੀਂ ਲੱਗੇ ਆ ਵਿੱਚ ਪਨੀਰ ਕੱਟ ਕੇ ਪਾਉਣ। ਤੇ ਹੁਣ ਅਸੀਂ ਇਹ 'ਚ ਪਾਵਾਂਗੇ ਪਨੀਰ। ਆਲੂ ਅਸੀਂ ਬੋਇਲ ਕਰ ਲਏ ਸੀ, ਫਿਰ ਕਰਾਂਗੇ ਅਸੀਂ ਪਾਵਾਂਗੇ ਰੋਟੀ। ਮੈਂ ਕਿਹਾ
ਅੱਜ ਮੀਂਹ ਲੇਟ ਆਇਆ ਵਾ, ਨਹੀਂ ਤੇ ਮੰਮੀ ਨੇ ਫੇਰ ਆਲੂ ਬਾਲ ਦੇਣੇ ਸੀ ਰੋਟੀਆਂ ਵਾਸਤੇ।
ਆਹੋ, ਤੇ ਅਸੀਂ ਹੁਣ ਪਾਵਾਂਗੇ ਆਲੂਆਂ 'ਚ ਪਨੀਰ। ਮੈਂ ਆਲੂਆਂ 'ਚ ਪਾਤਾ ਪਨੀਰ ਤੇ ਹੁਣ ਅਸੀਂ ਪਾਤਾ ਆਲੂਆਂ 'ਚ ਪਨੀਰ। ਉਹ ਸਾਡੀ ਸਬਜ਼ੀ ਬਣ ਗਈ ਤੇ ਲਾਈਟ ਵੀ ਚਲ ਗਈ, ਲਾਈਟ ਵੀ ਚਲ ਗਈ ਤੇ ਸਬਜ਼ੀ ਸਾਡੀ ਬਣ ਕੇ ਹੋ ਗਈ ਤਿਆਰ।
ਲਾਈਟ ਵੀ ਚਲ ਗਈ। ਤੇ ਆ
ਹਾਂਜੀ, ਸਬਜ਼ੀ ਬਣ ਕੇ ਹੋ ਗਈ ਆ ਤਿਆਰ ਤੇ ਹੁਣ ਅਸੀਂ ਲਾਵਾਂਗੇ ਫੁਲਕੇ। ਤੇ ਸਾਡਾ ਦੁਪਹਿਰ ਦਾ ਟਾਈਮ ਹੋ ਗਿਆ ਰੋਟੀ ਖਾਣ ਦਾ, ਤੇ ਫਿਰ ਅਸੀਂ ਪਾਲ ਨੂੰ ਰੋਟੀ ਦੇਵਾਂਗੇ ਤੇ ਫਿਰ ਉਹਨਾਂ ਨੂੰ ਦੇਵਾਂਗੇ ਮੈਡੀਸਿਨ। ਉਹਨਾਂ ਨੂੰ ਇੰਜੈਕਸ਼ਨ ਲੱਗੇ ਸੀ ਤੇ ਉਹ ਰੈਸਟ ਕਰਨ ਲਈ ਸੁੱਤੇ ਆ। ਹਾਂਜੀ, ਤੇ ਬਹੁਤ ਵਧੀਆ ਸਬਜ਼ੀ ਬਣ ਗਈ ਆ, ਜਿਹੜੀ ਕਿ ਸਾਡੇ ਸਾਰੀ ਫੈਮਿਲੀ ਦੀ ਬਹੁਤ ਜ਼ਿਆਦਾ ਫੇਵਰੇਟ ਸਬਜ਼ੀ ਆ ਇਹ। ਆਹੋ, ਇੱਧਰ ਵੇਖੋ ਅਸੀਸ ਵੱਲ। ਅਸੀਸ ਸਾਡੀ ਬਸ ਸਾਰੀ ਸਾਰਾ ਦਿਨ ਇਹੋ ਟੋਕਰੀ ਨੂੰ ਘੁਮਾ ਛੱਡਦੀ, ਇਹਨੂੰ ਨਹੀਂ ਟਿਕਣ ਦਿੰਦੀ ਇੱਕ ਮਿੰਟ ਵੀ ਅਸੀਸ। ਜਾਂ ਬਸ ਚੇਅਰ ਫੜੀਆਂ ਉਹਨਾਂ ਨੂੰ ਥੱਲੇ ਸੁੱਟਤਾ ਜਾਂਦਾ ਬਸ। ਆਹ ਵੇਖੋ ਲੈ। ਚਲੋ ਮੈਂ ਦੇਵਾਂ ਪਾਲ ਨੂੰ ਰੋਟੀ। ਪਾਲ ਉੱਠੋ, ਰੋਟੀ ਖਾ ਲਓ। ਸੁੱਤੇ ਉੱਠਦੇ ਰੋਟੀ ਦੇਤੀ। ਅੱਜ ਮੁੰਡਾ ਬਣਿਆ ਜੁੜੀ ਕਰਕੇ, ਸੋਹਣਾ ਬਹੁਤ ਬਣਿਆ ਜੀ। ਆਹੋ ਹਾਂਜੀ, ਆਏ ਆਏ,
ਕਿੱਡਾ ਖੁਸ਼ ਹੋਇਆ।
ਆਜੋ ਆਜੋ ਆਜੋ, ਨਿੰਨੀ ਕਰ ਲਈਏ, ਆਜੋ।
ਆਏ
ਪਤਾ ਨਹੀਂ ਕੀ
ਨੀਨੀ ਕਰ ਲਈ। ਆਂਦੀ ਵੀ ਆਜੋ ਕਰ ਲਈਏ ਨੀਨੀ।
ਛੁੱਟੀਆਂ ਕਿੱਡੀ ਖੁਸ਼ੀ, ਥੱਲੇ ਜਾਣ ਥੋੜੀ ਖੁਸ਼ੀ।
ਵਾਹ, ਇੱਕ ਬਾਉਲ ਹੀ ਲੈ ਲਈਏ ਖੇਡਣ ਨੂੰ।
ਹਾਂਜੀ ਹਾਂਜੀ, ਸ਼ੀਸ਼ ਕੇ ਮੈਂ ਚੱਲਿਆ ਪਾਪਾ ਜੀ ਕੋਲ, ਨੀਚੇ ਚੱਲੇ ਆਪਾਂ ਦੁਕਾਨ ਤੇ। ਨਾਲੇ ਅਸੀਂ ਪਾਪਾ ਨੂੰ ਪਪੀਤਾ ਦੇਣ ਚੱਲੇ ਆ, ਨਾਲੇ ਖੇਡੀ ਕਰਨ ਚੱਲਿਆ ਅਸੀਸ, ਹਨਾ ਸੋਨੇ?
ਪਾਪਾ ਜੀ ਅਸੀਂ ਆ ਗਏ।
ਜੀ ਆਇਆਂ ਨੂੰ ਜੀ, welcome ਬਹੁਤ ਬਹੁਤ ਤੁਹਾਡਾ।
ਹੈਲੋ
ਕੈਸੇ ਹੋ? ਠੀਕ ਜੇ?
ਹਾਂ।
ਪਾਪਾ ਜੀ ਅਸੀਂ ਆ ਗਏ।
ਆ ਖਾਓ
ਚਲੋ ਖੇਡਣ ਚੱਲੀਏ ਆ ਉੱਥੇ ਬਾਹਰ। ਉਹ ਮੱਝ ਬੰਨ ਲੈਂਦੇ, ਦੀਪ ਨੂੰ ਮੱਝ ਬੰਨ ਲੈਂਦੇ।
ਪਪੀਤਾ, ਖਾ ਲਓ।
ਅਸੀਸ
ਸ਼ੈਡੋ ਵੀ ਆ ਗਈ। ਸ਼ੈਡੋ ਸਾਡੀ ਕਿੱਡੀ ਰੀਸ ਕਰਦੀ ਜੇ ਨਾਲ ਹੀ।
ਆਹੋ, ਸੀਸ ਨੂੰ ਖਵਾ ਕੇ ਵੇਖੀਏ ਭਲਾ।
ਦੇ ਦੋ।
ਸੀਸ ਆ ਲਓ, ਪਪੀਤਾ ਖਾਓ, ਆ ਲਓ ਚੀਜੀ ਖਾਓ, ਚੀਜੀ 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 ਖਾਓ ਨਾ, ਖਾ ਕੇ ਵੇਖੋ।
ਹੂੰ
ਹੂੰ।
ਨਹੀਂ, ਥੋੜਾ ਜਿਹਾ ਤੇ ਖਾਓ, ਥੋੜਾ ਜਿਹਾ ਖਾ ਲਓ ਬੇਟਾ, ਥੋੜਾ ਜਿਹਾ ਖਾਓ। ਇੱਧਰ ਰੱਖੋ, ਇੱਧਰ ਰੱਖੋ।
ਯਾਰ ਮੀਂਹ ਪੈ ਕੇ ਕਿੰਨੀ ਗਰਮੀ ਹੋ ਗਈ ਨਾ।
ਹੂੰ
ਆ ਸਾਡੋ ਆਹ ਸਾਡਾ ਸੋਹਣਾ ਪੁੱਤ ਜੇ।
ਸੋਨ ਬਾਏ, ਹੈਲੋ ਗਾਇਸ, ਸਤਿ ਸ਼੍ਰੀ ਅਕਾਲ।
ਮੰਮੀ ਆਂਦੀ ਹੈਲੋ ਗਾਇਸ।
ਕੱਟ ਦੇ
ਜਾ ਭਰਾਵਾ ਨਾ ਸਾ
ਹੈਲੋ ਹੈਲੋ ਗਾਇਸ, ਸਤਿ ਸ੍ਰੀ ਅਕਾਲ।
ਹੈ, ਹੋਰ ਕੀ ਹੁੰਦੇ।
ਆ ਇਹਦੇ ਕੱਪੜੇ ਰੱਖਿਓ। ਆਹ ਤੇ ਇੱਧਰ ਵੇਖੋ,
ਚਲੋ
ਕਿੱਥੇ ਚੱਲਿਆ ਚੀਜ਼ ਕੜੂਕੇ ਤੇ ਬਹਿ ਕੇ ਕਿੱਥੇ ਚੱਲੇ ਜੇ?
ਚਲੋ, ਇੱਥੇ ਖੇਡੋ, ਇੱਥੇ ਖੇਡੋ, ਖੇਡੋ।
ਡਿੱਗ ਨਾ ਜਾਇਓ।
ਆਜੋ ਆਜੋ ਆਜੋ, ਜਿਹਨੇ ਪੱਟੀ ਜਾਣਾ, ਆਜੋ ਆਜੋ ਆਜੋ, ਜਿਹਨੇ ਪੱਟੀ ਜਾਣਾ, ਆਜੋ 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 ਆਜੋ, ਜਿਹਨੇ ਪੱਟੀ ਜਾਣਾ, ਆਜੋ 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 ਆਜੋ। ਪੱਟੀ ਜਾਣਾ ਕਿ ਤਰਨ ਤਾਰਨ ਜਾਣਾ? ਕਿੱਥੇ ਜਾਣਾ? ਕਿ ਅੰਮ੍ਰਿਤਸਰ ਜਾਣਾ ਨਾਨਕੇ? ਕਿੱਥੇ ਜਾਣਾ ਹੈ? ਕਿੱਥੇ ਜਾਣਾ? ਇੱਕ ਆਪਾਂ ਬੋਲ ਲਿਆਉਣੀ ਸੀ, ਬੋਲ ਆਪਾਂ ਖਰੂਕੇ ਚ ਸੁੱਟਦੇ, ਸ਼ੀਸ਼ ਫੜ ਕੇ ਲਿਆਉਂਦਾ, ਸ਼ੀਸ਼ ਫੜ ਕੇ ਲਿਆਉਂਦਾ ਬੋਲ।
ਸੀ ਦਾ ਸਾਈਕਲ ਹੀ ਲਾ ਲਿਆਇਆ ਕਰੀਏ ਥੱਲੇ ਨੀਚੇ ਹਨਾ।
ਆਹੋ, ਬਸ ਗਿਆ ਹੀ ਹੋਰ ਹੁਣ
ਇੱਥੇ ਸਾਈਕਲ ਨਾਲ ਵਾਹਵਾ ਇਹਨੇ ਖੇਡ।
ਹੋ ਗਿਆ।
ਸ਼ੈਡੋ ਨੂੰ ਵੀ ਚੜਾ ਦੇ ਲੱਗੇ।
ਚੱਲ ਚੱਲ,
ਹਾਏ ਹਾਏ, ਉਹਨੇ ਛਾਲ ਮਾਰਦੇ ਨਹੀਂ ਵੇਖਿਓ।
ਸਾਈਕਲ ਕਹਿੰਦਾ ਮੈਂ ਨਹੀਂ ਚੜਨਾ, ਸਾਈਕਲ ਕਹਿੰਦਾ ਮੈਂ ਨੀ।
ਫਿਰ ਮੋਤੀ ਰਹਿ ਜਾਊਗਾ, ਮੋਤੀ ਨੂੰ ਵੀ ਚੜਾ ਦੋ ਵਿਚਾਰੇ ਨੂੰ,
ਮੋਤੀ ਚੁੱਕਿਆ ਜਾਣਾ ਇਹਦਾ।
ਐਡਾ ਭਾਰਾ।
ਆਹੋ, ਸ਼ੈਡੋ ਚੁੱਕੀ ਜਾਣੀ
ਸਾਡੇ ਫੈਮਿਲੀ ਮੈਂਬਰ ਆ ਮੋਤੀ ਵੀ ਤੇ ਆ ਸ਼ੈਡੋ ਵੀ।
ਸ਼ੈਡੋ ਵੀ ਆ।
ਤੇ ਆਪਾਂ ਵੇਖੇ ਨਹੀਂ। ਇੱਧਰ ਵੇਖੋ,
ਬੜੇ ਨਿੰਬੂ ਲੱਗੇ ਯਾਰ ਕੀ
ਕਿੰਨਿਆਂ ਸਾਲਾਂ ਬਾਅਦ ਜਾ ਕੇ ਇਹਨੂੰ ਫਲ ਆਣਾ ਪਿਆ ਇੰਨਾ। ਇਹ ਤਾਂ ਮੈਨੂੰ ਲੱਗਦਾ ਕਿ ਬਾਹਲੇ ਦੂਜੇ ਨਿੰਬੂ ਨਾਲੋਂ ਸਾੜਾ ਕਰਦਾ ਸੀ, ਉਹ ਟੁੱਟ ਗਿਆ ਤੇ ਇਹਨੂੰ ਫਲ ਪੈਣਾ ਸ਼ੁਰੂ ਹੋ ਗਿਆ ਜੇ
ਸ਼ਰੀਕਾ ਭਾਈਚਾਰਾ ਸਾਰੇ ਥਾਂ ਹੀ ਹੁੰਦਾ।
ਹਨਾ। ਉਹ ਗੱਲ ਇਹਨੇ ਜ਼ਿਆਦਾ ਕੀਤਾ ਵੈਸੇ। ਸਾਡੇ ਇੱਕ ਪਹਿਲਾਂ ਨਿੰਬੂ ਦਾ ਬੂਟਾ ਸੀ, ਉਹਨੂੰ ਬੜੇ ਨਿੰਬੂ ਲੱਗਣ ਲੱਗ ਗਏ ਤੇ ਇਹਨੂੰ ਇੱਕ ਵੀ ਨਹੀਂ ਲੱਗਦਾ। ਹੁਣ ਉਹ ਬੂਟਾ ਟੁੱਟ ਗਿਆ ਤੇ ਐਰਕੀ ਇਹਨੂੰ ਇੰਨਾ ਫਲ ਪੈ ਗਿਆ।
ਉਹ ਲੱਗਦਾ ਯਾਰ
ਹਾਂ,
ਨਾ ਕੰਨੀ
ਕੀ ਕਰਦਾ ਘੜੂਕੇ ਦੇ? ਕੀ ਕਰਦਾ ਘੜੂਕੇ ਦੇ ਗੰਦਿਆ ਬੱਚਾ?
ਪਾਪਾ ਨੂੰ ਬਾਏ ਕਦ ਨੂੰ ਵੇਖ ਕੇ ਕਰਕੇ ਵਿਖਾਉਂਦੇ।
ਨਹੀਂ ਯਾਰ,
ਕਿੱਥੇ ਲਿਆਉਂਦਾ ਨਾ ਤੂੰ
ਹਾਂਜੀ ਗਾਇਸ, ਅਸੀਂ ਚੱਲੇ ਆਂ। ਪਰ ਕਿੱਥੇ ਚੱਲੇ ਆ? ਸਬਜ਼ੀ ਤੋੜਨ।
ਭਿੰਡੀਆਂ ਤੂੰ ਨਾ ਖਵਾ ਦੇ।
ਭਿੰਡੀਆਂ ਤੇ ਭਾਵੇਂ ਉੱਥੇ ਚਾਰ ਹੀ ਲੱਗੀਆਂ ਹੋਣ, ਤੇ ਚਾਰ ਜਣੇ ਚੱਲੇ ਆ ਆਪਾਂ ਲੈਣ। ਚਾਰ ਹੀ ਭਿੰਡੀਆਂ ਲੱਗੀਆਂ ਹੋਣੀਆਂ ਤੇ ਚਾਰ ਹੀ ਜਾਣੇ ਚੱਲੇ ਆ ਆਪਾਂ ਚੁੱਕਣ, ਕਿਉਂਕਿ ਉਹ ਚੁੱਕੀਆਂ ਨਹੀਂ ਜਾਣੀਆਂ, ਭਾਰੀਆਂ ਬੜੀਆਂ।
ਇਹ ਇਹਨਾਂ ਤੋਂ ਭਿੰਡੀ ਲੈ ਆਉਂਦੇ ਆ ਆਪਣੇ ਵਾਸਤੇ।
ਦਸ ਦਸ ਕਿਲੋ ਦੀ ਭਿੰਡੀ ਆ।
ਆਹੋ, ਪਹਿਲਾਂ ਤਾਂ ਸਾਨੂੰ
ਆਹ ਰੁੱਖ ਤੇ ਸੱਪ ਚੜਿਆ ਹੋਣੀ।
ਆਹੋ ਆਹ ਵਾਲੇ ਛਪੈਦੇ ਤੇ
ਆਹ ਸ਼ੈਡੋ ਵੀ ਤੁਰ ਪਈ ਜੇ, ਕਿਸੇ ਥੱਲੇ ਆ ਜਾਣਾ ਜੇ।
ਛਪੈਦੋ।
ਸ਼ੈਡੋ
ਸ਼ੈਡੋ ਕਹਿੰਦੀ ਨਹੀਂ ਮੈਂ ਵੀ ਨਾਲ ਹੀ ਜਾਨੀ ਆ। ਸ਼ੈਡੋ ਇੰਨੀ ਰੀਸ ਕਰਦੀ ਨਾ ਸਾਡੀ। ਸ਼ੈਡੋ ਪੁੱਤ ਤੂੰ ਚੱਲ ਜਾ ਘਰ ਨੂੰ।
ਇਹਨੇ ਕਿਸੇ ਸੱਪ ਥੱਲੇ ਆ ਜਾਣਾ ਜੇ। ਇਹ ਕਦੀ ਆਉਂਦੀ ਨਹੀਂ, ਅਸੀਸ ਕਰਕੇ ਆਈ ਇੱਧਰ।
ਲੈ ਤੁਰੀਆਂ ਜਾਂਦੀਆਂ ਵੇ ਗਾੜੀ, ਜਾਂਦਿਆਂ ਨੂੰ ਭਾਵੇਂ ਬੈਠਾ ਹੋਵੇ ਨਾਕ ਵਾਲਾ।
ਜਾ ਵੇ ਜਾ।
ਕੋਈ ਝਾੜ ਦੀ ਗੱਲ ਕਰੋ।
ਹੁਣ ਘਾਹ ਬੜਾ ਵਾ।
ਓਏ ਸ਼ੈਡੋ ਕੋ ਫੜਨ ਦਈ ਜੇ। ਓਵੇ
ਚੂਹਾ।
ਐਵੇਂ ਹੀ ਡਰਾਈ ਜਾਂਦੇ ਪਹਿਲਾਂ ਹੀ।
ਓ ਵੇਲਾ।
ਨਹੀਂ, ਚੂਹਾ।
ਮੰਮੀ, ਤੁਸੀਂ ਨਾ ਜਾਓ, ਹਾਂ ਮੈਂ ਚੱਲ ਜਾਨੀ ਆ।
ਅੱਛਾ।
ਲੈ ਵੇਲਾ, ਮੈਂ ਆਪਣੇ ਆਪ ਤੇ ਲਿਆਉਣ ਦੀ ਸਾਰੀ ਗੱਲ ਇਹ ਵੇ ਅੱਗੋਂ ਮੈਨੂੰ।
ਇੱਧਰੋਂ ਨਾ।
ਤੁਸੀਂ ਸੱਟ ਪੇਟ ਨਾ ਲਵਾ ਲਿਓ, ਵੱਟ ਤੋਂ ਤਿਲਕ ਕੇ ਗਿੱਲੀਆਂ ਹੋਈਆਂ ਜੇ।
ਅਗੇ ਪਾਪਾ, ਸਾਡੀ ਸਬਜ਼ੀ ਤੋੜੀ ਜਾਣੀ।
ਲੈ ਲੈ, ਪਹੁੰਚ ਗਈਆਂ ਈ। ਆ ਪਹੁੰਚ ਹੀ ਗਈਆਂ ਮਾਂ, ਪਹੁੰਚ ਗਈਆਂ ਮਾਂ। ਤੁਸੀਂ ਜਾਣਾ ਸ਼ੀਸ਼ ਉੱਥੇ? ਜਾਣਾ ਸ਼ੀਸ਼ ਨੇ? ਉਹ ਦਾਦੀ ਹੁਣੀ ਜਿੱਥੇ ਤੋੜਨ ਡਏ ਆ। ਉਹ ਵੇਖੋ ਸ਼ੀਸ਼, ਇੱਧਰ ਦੇਖੋ। ਓ ਹੈਲੋ ਕਰੋ, ਹੈਲੋ ਹੈਲੋ ਹੈਲੋ, ਬਾਏ।
ਆਹ ਚਾਰ ਹੀ ਲੱਭਣੀਆਂ, ਕਿੰਨੀਆਂ ਲੱਭ ਗਈਆਂ?
ਹਾਂ, ਨਹੀਂ ਗਜਾ ਦੋ ਦੋ ਆ ਜਾਣਗੀਆਂ ਸਾਰਿਆਂ ਨੂੰ ਵਿੱਚ।
ਐ ਵਿੱਚ ਪਿਆਜ਼ ਪਾ ਲਾਂਗੇ।
ਜਿੰਨੇ ਆ ਭਿੰਡੀਆਂ ਉਹਨੇ ਪਿਆਜ਼ ਪਾ ਲਾਂਗੇ ਤੇ ਚਾਰ ਆਪਾਂ ਜੀ ਆ, ਬ੍ਰੇਕਫਾਸਟ ਆਪਣਾ ਹੋ ਜਾਣਾ।
ਆਹ ਤੇ ਆਹ ਵੇਖੋ ਸਾਡੀ ਮੈਡਮ, ਸੁੱਟੋ ਸੁੱਟੋ।
ਅਸੀਂ ਚੱਲੇ ਆ ਜੀ ਡੇਅਰੀ ਤੇ ਦੁੱਧ ਪਾਉਣ, ਠੀਕ ਆ। ਇੱਕ ਬੰਦਾ ਥੋੜਾ ਸੀ ਤਾਂ ਕਰਕੇ ਅਸੀਂ ਦੋ ਚੱਲੇ ਆ, ਵੀ ਡੇਅਰੀ ਵਾਲਾ ਫੈਂਟ ਘੱਟ ਨਾ ਕਰਦੇ।
ਹੂੰ
ਹੈਗੇ ਅਸੀਂ ਬਿਮਾਰ ਆ ਤੇ ਵੇਖ ਲਓ ਤਾਂ ਵੀ ਚੱਲੇ ਆ ਅਸੀਂ ਦੁੱਧ ਪਾਉਣ। ਮਤਲਬ ਕਿ ਮੈਨੂੰ ਜ਼ਿੰਮੇਵਾਰੀ ਬਹੁਤ ਜ਼ਿਆਦੀ ਆ, ਖਰਚੇ ਕੱਢਣੇ ਹੁੰਦੇ ਘਰ ਦੇ ਦੁੱਧ ਦੇ ਸਿਰ ਤੇ ਤੁਹਾਨੂੰ।
ਅੱਛਾ, ਬਹੁਤ ਵੱਡਾ ਕੰਮ ਹੈ, ਬੁਲਟ ਤੇ ਦੁੱਧ ਪਾਉਣ ਜਾਂਦੇ ਜੇ। ਜਾ ਉਹ ਹਨੇਰਾ ਹੋਣ ਡਿਆ ਆ।
ਦੁੱਧ ਵੇਚ ਕੇ ਪੈਸੇ ਪੂਰੇ ਹੋ ਗਏ।
ਆਹੋ।
ਨਹੀਂ ਤੇ
ਹਾਂਜੀ,
ਆ ਗਏ ਜੇ।
ਜਾੜੀ ਚੰਗੀ ਤਰ੍ਹਾਂ ਲਾ ਦੋ।
ਕੀ ਬਣਾਇਆ ਜੇ?
ਖਿਚੜੀ।
ਖਿਚੜੀ। ਅੱਛਾ, ਬਿਮਾਰ ਬੰਦਿਆਂ ਲਈ ਖਿਚੜੀ,
ਬਿਮਾਰ ਬੰਦਾ ਨੇ ਖਿਚੜੀ ਬਣਾਈ, ਖਿਚੜੀ।
ਠੀਕ ਹੈ, ਵਧੀਆ। ਚਲੋ ਆਪਦੇ ਲਈ ਬਣਾਇਆ ਕੋ?
ਆਹ ਵੇਖੋ, ਆਹ ਸਬਜ਼ੀ ਬਣਾਈ ਆ।
ਸਾ ਪ੍ਰੀਤ ਆ ਇੱਕ ਰੁਪਈਏ ਇੱਕ ਚਾਲੀਆਂ ਰੁਪਈਆਂ ਦੀ ਇੱਕ ਚਾਕੀ ਦਿੱਤੀ ਆ।
ਕੱਪੜੇ ਸਾਰੇ ਥੱਲੇ ਸੁੱਟ।
ਹੂੰ ਪੈਸੇ ਦੇ ਦੇ ਉਹਨੂੰ? ਨਹੀਂ, ਪੈਸੇ ਖੜੇ ਨਹੀਂ ਰੈਡੀ। ਕਿੰਨੇ ਪੈਸੇ ਆ ਉਹਦੇ?
ਮੈਂ ਕਿਹਾ ਆਹ ਵੇਖੋ, ਦਾਲ ਦਿੱਤੀ ਖਾਣ ਨੂੰ, ਥੱਲੇ ਸੁੱਟਤੀ ਸਾਰੀ ਦਾਲ ਖਾਣ ਨੂੰ ਦਿੱਤੀ, ਥੱਲੇ ਸੁੱਟਤੀ।
ਪੁੱਛ ਲਾਂਗੇ। ਕਿੰਨੇ ਪੈਸੇ ਮੰਗੇ ਨੇ? ਥੱਲਿਓਂ ਫੜ ਫੜ ਕੇ ਖਾਣੀ ਆ ਨਾ ਅਸੀਂ।
ਥੱਲੇ ਲੂਣ ਲੱਗ ਜਾਂਦਾ ਨਾ।
ਕੀ ਹੋ ਗਿਆ ਸਿੰਕ ਨੂੰ?
ਪਤਾ ਨਹੀਂ, ਉਹ ਥੱਲੇ ਪਾਣੀ ਜਾਣ ਡਿਆ ਤੇ ਉਹ ਬਾਹਰ ਆ ਜਾਂਦਾ।
ਬਲੌਕ ਹੋ ਗਿਆ ਤੇ ਨੀਚੋਂ ਪਾਣੀ ਨਹੀਂ ਨਿਕਲਦਾ ਅਜੇ। ਮਤਲਬ ਅਸੀਂ ਸਾਰੀ ਪੱਤੀ ਵਗੈਰਾ ਪੁਣ ਕੇ ਪਾਉਂਦੇ ਹੁੰਦੇ। ਹਾਂਜੀ, ਇਹ ਨਾ ਇੰਨਾ ਸਾਬਣ ਆ ਗਿਆ ਤੇ ਹੁਣ ਮਿਹਰਬਾਨੀ ਕਰਕੇ ਨਾ ਨਹਾ ਲਿਓ ਤੁਹਾਡੇ।
ਅੱਛਾ, ਲੈ ਤੇ ਮੈਂ ਨਹਾਉਂਦਾ ਨਹੀਂ ਆ? ਜਾ ਕੰਮ ਕਰ, ਆਪ ਨਹੀਂ ਨਹਾਉਂਦੀ, ਦੂਜਿਆਂ ਨੂੰ ਆਖੀ ਜਾਂਦੀ ਨਹਾਉਂਦੀ ਨਹੀਂ।
ਅੱਛਾ, ਕੌਣ ਜਾਂਦਾ?
ਤੇ ਹੋਰ ਉਹ ਜਾ ਭਰਾ, ਅਸਲ ਦੇ ਵਿੱਚ ਨਾ ਆਂਦੇ ਸਾਬਣ ਲਾਉਣਾ ਨਹੀਂ ਚਾਹੀਦਾ ਸਰੀਰ ਦੇ ਉੱਤੇ, ਤੈਨੂੰ ਪਤਾ ਕੈਮੀਕਲ ਬੜੇ ਹੁੰਦੇ ਆਂਦੇ ਸਾਬਣ ਦੇ ਵਿੱਚ।
ਹੂੰ ਅਸਲ 'ਚ ਮੈਂ ਵੀ ਸੁਣਿਆ ਕਹਿੰਦੇ ਕਿ ਪਾਣੀ ਵੀ ਨਹੀਂ ਲਾਉਣਾ ਚਾਹੀਦਾ, ਇਦਾਂ ਹੀ ਆਂਦੇ ਨਾ।
ਹਾਂ, ਠੀਕ ਆ, ਚਾਹੇ ਆਦਿ ਮਾਨਵ ਕਿਹੜੇ ਨਹਾਉਂਦੇ ਰਹੇ ਯਾਰ, ਉਹ ਵੀ ਰਹਿੰਦੇ।
ਤੁਸੀਂ ਆਦੀ ਮੈਡਮ ਜੀ ਮੰਨ ਲਿਆ ਨਾ ਅੱਜ ਤੁਸੀਂ? ਅੱਜ ਮੰਨ ਲਿਆ ਨਾ?